ਕੰਗ ਸਾਹਿਬ, ਲੋਕਾਂ 'ਚ ਵਿਚਰ ਰਹੇ ਹੋ, ਮਸਲੇ ਸਮਝ ਚੁੱਕੇ ਹੋ ਅਨੰਦਪੁਰ ਸਾਹਿਬ ਦੇ ਕੀ ਹੈਗੇ ਨੇ?
ਤੇ ਅਸੀਂ ਕੋਈ ਹਵਾ ਚੋਂ ਲੀਡਰ ਬਣ ਕੇ ਥੋੜੀ ਆਏ ਹਾਂ, ਜ਼ਮੀਨ ਤੋਂ ਲੀਡਰ।
ਹੂੰ
ਇਹ ਤਾਂ ਮਸਲੇ ਤਾਂ ਨਾ ਸਮਝਣ ਵਾਲੀ ਤੇ ਉਹਨਾਂ ਉਹਨਾਂ ਦੀ ਹੁੰਦੀ ਹੈ ਜਿਹੜੇ ਪਿਤਾ ਪੁਰਖੀ, ਜਿਨ੍ਹਾਂ ਨੇ ਪੰਜ ਸਾਲ ਬਾਅਦ ਇੱਕ ਵਾਰ ਆਉਣਾ ਨਾ। ਅਸੀਂ ਤੇ ਜੁੜੇ ਹੀ ਜ਼ਮੀਨ ਨਾਲ ਲੋਕ।
ਰੇਤ ਮਾਫੀਆ ਨੂੰ ਲੈ ਕੇ ਬਾਰ-ਬਾਰ ਚਰਚਾ ਹੁੰਦੀ ਰਹੀ ਹੈ। ਆਮ ਆਦਮੀ ਪਾਰਟੀ ਵੱਡਾ ਦਾਅਵਾ ਕਰਦੀ ਰਹੀ ਹੈ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਏ, ਇਸ ਰੇਤ ਮਾਫੀਆ ਨੂੰ ਠੱਲ ਪਾਈ ਜਾਊਗੀ, ਪਰ ਵਿਰੋਧੀ ਹੱਲੇ ਵੀ ਇਲਜ਼ਾਮ ਲਗਾਉਂਦੇ ਨੇ ਕਿ ਮਸਲਾ ਜਿਉਂ ਦਾ ਤਿਉਂ ਹੈਗਾ।
ਮੈਂ ਇੰਨਾ ਹੀ ਕਹੂੰਗਾ, ਪਹਿਲਾਂ ਜਿਹੜਾ ਮਾਈਨਿੰਗ ਮਾਫੀਆ ਸੀ ਸਟੇਟ ਸਪਾਂਸਰਡ ਸੀ।
ਹੂੰ
ਭਗਵੰਤ ਮਾਨ ਜੀ ਦੀ ਸਰਕਾਰ ਤੇ ਤੁਸੀਂ ਨਾ ਕਿਸੇ ਐਮਐਲਏ ਤੇ ਦੋਸ਼ ਲਾ ਸਕਦੇ ਹੋ, ਨਾ ਕਿਸੇ ਮਿਨਿਸਟਰ ਤੇ, ਨਾ ਮੁੱਖ ਮੰਤਰੀ ਤੇ।
ਹੂੰ ਸੈਂਟਰ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਨੇ, ਤੁਹਾਡੇ ਮੁੱਖ ਲੀਡਰ ਜਿਹੜੇ ਨੇ ਅਰਵਿੰਦ ਕੇਜਰੀਵਾਲ, ਉਹ ਜੇਲ੍ਹ ਦੇ ਵਿੱਚ ਨੇ। ਕਾਨੂੰਨਾਂ ਦੇ ਵਿੱਚ ਇਸ ਤਰੀਕੇ ਨਾਲ ਤਰਮੀਮਾਂ ਹੋ ਰਹੀਆਂ ਕਿ ਹੁਣ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਵੀ ਪੈ ਸਕਦਾ ਹੈਗਾ ਉਹਨਾਂ ਨੂੰ।
ਉਹ ਤੇ ਸਾਰੇ ਦੇਸ਼ ਨੂੰ ਪਤਾ ਲੱਗ ਗਿਆ ਵੀ ਅਰਵਿੰਦ ਕੇਜਰੀਵਾਲ ਜੀ ਨੂੰ ਅਨਕਨਸਟੀਟਿਊਸ਼ਨਲੀ, ਇਲੀਗਲੀ ਇਹਨਾਂ ਨੇ ਬੰਦ ਕੀਤਾ।
ਹੂੰ ਕੀ ਹੈਗਾ ਕਿ ਲੋਕ ਜੇ ਤੁਹਾਨੂੰ ਚੁਣ ਲੈਣ ਤਾਂ ਪਹਿਲੇ ਮਸਲੇ ਤੁਹਾਨੂੰ ਲੱਗਦਾ ਕਿ ਆਹ ਵਾਲੀਆਂ ਚੀਜ਼ਾਂ ਮੈਂ ਪਹਿਲ ਤੇ ਆਧਾਰ ਕਰੂੰਗਾ ਜੇ ਲੋਕ ਭਰੋਸਾ ਕਰ ਲੈਣ?
ਇਹ ਲੋਕ ਆਪਣੇ ਬੇਟਿਆਂ ਦੀ ਰਾਜਨੀਤੀ ਲਈ ਇਲੈਕਸ਼ਨ ਲੜ ਰਹੇ ਆ, ਅਸੀਂ Punjab ਦੇ ਬੇਟਿਆਂ ਦੀ ਇਲੈਕਸ਼ਨ, Punjab ਦੇ ਬੇਟਿਆਂ ਦਾ ਭਵਿੱਖ ਬਣਾਉਣ ਲਈ ਇਲੈਕਸ਼ਨ ਲੜ ਰਹੇ ਹਾਂ।
ਹੂੰ ਮਨੀਸ਼ ਤਿਵਾੜੀ ਨੇ ਪਿਛਲੇ ਪੰਜ ਸਾਲਾਂ 'ਚ ਕੁਝ ਨਹੀਂ ਕੀਤਾ ਤੁਹਾਡੇ ਹਿਸਾਬ ਨਾਲ?
ਤੇ ਲੋਕਾਂ ਨੂੰ ਪੁੱਛ ਲਓ, ਜੇ ਕੀਤਾ ਹੁੰਦਾ ਤਾਂ ਬੰਦਾ ਆਪਣੀ ਕਨਸਟੀਟਿਊਂਸੀ ਛੱਡਦਾ?
ਹੂੰ ਔਰਤਾਂ ਨੂੰ ਇਸ ਪੂਰੇ ਚੋਣ ਅਖਾੜੇ ਦੇ ਵਿੱਚ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਤੁਸੀਂ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵੱਡਾ ਉਹਨਾਂ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਹਜ਼ਾਰ ਹਜ਼ਾਰ ਰੁਪਈਆ ਹਰ ਔਰਤ ਨੂੰ ਦੇਵਾਂਗੇ। ਹੁਣ ਕਾਂਗਰਸ ਨੇ ਵੀ ਇੱਕ ਵੱਡਾ ਅਨਾਉਂਸਮੈਂਟ ਕੀਤੀ ਹੋਈ ਹੈ ਕਿ ਸਾਡੀ ਸਰਕਾਰ ਜੇ ਸੈਂਟਰ 'ਚ ਬਣ ਗਈ, ਇੱਕ ਲੱਖ ਰੁਪਈਆ ਸਾਲਾਨਾ ਦੇਵਾਂਗੇ।
ਔਰ ਜਿੱਥੋਂ ਤੱਕ ਗਰੰਟੀਆਂ ਸੀ, ਸਾਰੀਆਂ ਗਰੰਟੀਆਂ ਪੂਰੀਆਂ ਕਰਨੀਆਂ, ਕੋਈ ਨਹੀਂ। ਇਹ ਸਾਢੇ ਅੱਠ ਹਜ਼ਾਰ, ਉਹ ਸੁਣ ਲਓ ਨਾ ਮੇਰਾ, ਤਾਂ ਹੀ ਤੇ ਕਹਿ ਰਹੇ ਲੋਕ ਸਭਾ 'ਚ ਕੋਈ ਕੁਸਕਦਾ ਨਹੀਂ।
ਕਿਆ ਇਹ ਸੀਗਾ ਨਾ ਕਿ ਲੋਕ ਸਭਾ ਤੋਂ ਪਹਿਲਾਂ ਪਹਿਲਾਂ ਹਜ਼ਾਰ ਰੁਪਈਆ ਔਰਤਾਂ ਦੇ ਖਾਤੇ 'ਚ। ਹੂੰ
ਅੱਠ ਹਜ਼ਾਰ ਕਰੋੜ ਸਾਡਾ ਆਰਡੀਐਫ ਰੋਕਿਆ, ਸਾਢੇ ਸੱਤ ਸੌ ਕਰੋੜ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕਿਆ।
ਹੂੰ
ਸਾਡੇ ਫੰਡ ਟਾਈਮਲੀ ਦੇ ਦੇਣਾ ਸੈਂਟਰ ਤੇ ਹੁਣ ਤੱਕ ਇਹ ਵੀ ਗਰੰਟੀ ਪੂਰੀ ਹੋ ਜਾਣੀ ਸੀ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਲੋਕ ਸਭਾ ਚੋਣਾਂ ਦਾ ਅਖਾੜਾ ਭਖਿਆ ਹੋਇਆ ਹੈ ਤੇ ਹਰੇਕ ਆਗੂ ਜਿਹਨੂੰ ਜ਼ਿੰਮੇਵਾਰੀ ਮਿਲੀ ਆ ਉਹ ਪਿੰਡ-ਪਿੰਡ ਘੁੰਮ ਕੇ ਲੋਕਾਂ ਦੇ ਵਿੱਚ ਵਿਚਰ ਰਿਹਾ। ਮਾਲਵਿੰਦਰ ਕੰਗ ਸਾਡੇ ਨਾਲ ਨੇ। ਕੰਗ ਸਾਹਿਬ, ਲੋਕਾਂ 'ਚ ਵਿਚਰ ਰਹੇ ਹੋ, ਮਸਲੇ ਸਮਝ ਚੁੱਕੇ ਹੋ ਅਨੰਦਪੁਰ ਸਾਹਿਬ ਦੇ ਕੀ ਹੈਗੇ ਨੇ?
ਕੀ ਮਸਲੇ ਕਿਉਂ ਨਹੀਂ ਸਮਝਾਂਗੇ? ਪਾਰਟੀ ਦੇ ਚੀਫ ਸਪੋਕਸਪਰਸਨ ਦੇ ਨਾਤੇ ਮੈਂ ਦੋ ਸਾਲ ਤੋਂ ਪਾਰਟੀ ਦਾ ਪੱਖ ਰੱਖ ਰਿਹਾ ਹਾਂ।
ਹੂੰ
ਨਾਲੇ ਅਸੀਂ ਕੋਈ ਹਵਾ ਚੋਂ ਲੀਡਰ ਬਣ ਕੇ ਥੋੜੀ ਆਏ ਹਾਂ, ਜ਼ਮੀਨ ਤੋਂ ਲੀਡਰ, ਯੂਨੀਵਰਸਿਟੀਆਂ ਚੋਂ ਨਿਕਲੇ ਹਾਂ, ਲਗਾਤਾਰ ਕੰਮ ਕਰ ਰਹੇ ਹਾਂ, ਲੋਕਾਂ 'ਚ ਵਿਚਰ ਰਹੇ ਹਾਂ।
ਹੂੰ ਹੂੰ ਹੂੰ
ਸਾਡੇ ਮੁੱਖ ਮੰਤਰੀ ਜੀ ਲਗਾਤਾਰ ਦੋ ਸਾਲ ਤੋਂ ਲੋਕ ਹਿੱਤ 'ਚ ਫੈਸਲੇ ਲੈ ਰਹੇ ਆ, ਨੌਜਵਾਨੀ, ਕਿਸਾਨੀ ਲਈ, ਹਰੇਕ ਤਰੀਕੇ ਨਾਲ।
ਹੂੰ
ਇਹ ਤਾਂ ਮਸਲੇ ਤਾਂ ਨਾ ਸਮਝਣ ਵਾਲੀ ਤੇ ਉਹਨਾਂ ਉਹਨਾਂ ਦੀ ਹੁੰਦੀ ਹੈ ਜਿਹੜੇ ਪਿਤਾ ਪੁਰਖੀ ਜਿਨ੍ਹਾਂ ਨੇ ਪੰਜ ਸਾਲ ਬਾਅਦ ਇੱਕ ਵਾਰ ਆਉਣਾ ਹੁੰਦਾ, ਅਸੀਂ ਤੇ ਜੁੜੇ ਹੀ ਜ਼ਮੀਨ ਨਾਲ ਲੋਕ ਹੈ, ਸਾਰਾ ਦਿਨ ਹੀ ਲੋਕਾਂ 'ਚ ਰਹਿੰਦੇ ਆ।
ਹੂੰ ਅਨੰਦਪੁਰ ਸਾਹਿਬ ਦੇ ਹਲਕੇ ਦੇ ਲੋਕਾਂ ਦਾ ਹਮੇਸ਼ਾ ਇਹ ਕਹਿਣਾ ਸੀਗਾ ਕਿ ਸਤਲੁਜ ਹਮੇਸ਼ਾ ਮਾਰ ਕਰਦਾ ਹੈਗਾ। ਬਲੂਪ੍ਰਿੰਟ ਤਿਆਰ ਹੈਗਾ ਆਮ ਆਦਮੀ ਪਾਰਟੀ ਦਾ ਕਿ ਇਸ ਚੀਜ਼ ਤੋਂ ਕਿੱਦਾਂ ਬਚਣਾ?
ਬਹੁਤ ਬਹੁਤ ਸਾਰੇ ਹੈਗੇ ਇਹੋ ਜਿਹੇ ਮਸਲੇ, ਕਿਉਂਕਿ ਜਿਹੜੇ ਮੈਂਬਰ ਪਾਰਲੀਮੈਂਟ ਇੱਥੋਂ ਤੱਕ ਰਹੇ ਆ, ਇੱਥੇ ਨੌ ਹਜ਼ਾਰ ਨੌ ਵਾਲੇ ਰਹੇ, ਚੌਦਾਂ 'ਚ ਭੱਜ ਗਏ।
ਹੂੰ ਹੂੰ ਹੂੰ
ਚੌਦਾਂ ਵਾਲਿਆਂ ਤੇ ਦੋਸ਼ ਇਹ ਲੱਗਦਾ ਵੀ ਉਹਨਾਂ ਨੇ ਆਪਣੇ ਬੇਟੇ ਵਾਸਤੇ ਪਟਿਆਲੇ ਫੰਡ ਖਰਚਤੇ, ਉੱਨੀ ਵਾਲੇ ਵੀ ਚਲੇ ਗਏ ਹੁਣ।
ਹੂੰ ਹੂੰ
ਲੋਕਾਂ ਨੇ ਬਹੁਤ ਗੰਭੀਰਤਾ ਨਾਲ ਇਸ ਏਰੀਏ ਦੇ ਲੋਕਾਂ ਨੂੰ ਲਿਆ ਨਹੀਂ। ਬਹੁਤ ਸਾਰਾ ਇੱਥੇ ਕੰਮ ਕਰਨ ਵਾਲਾ ਵੀ ਆ, ਪਰ ਭਗਵੰਤ ਮਾਨ ਜੀ ਦੀ ਸਰਕਾਰ, ਤੁਸੀਂ ਆਹ ਦੇਖ ਲਿਆ ਇਸੇ ਪਿੰਡ 'ਚ ਲੋਕ ਆਪ ਖੜੇ ਹੋ ਕੇ ਕਹਿ ਰਹੇ ਮੇਰੀ ਬੇਟੀ ਨੂੰ ਨੌਕਰੀ ਮਿਲੀ, ਕੋਈ ਇੱਕ ਰੁਪਈਆ ਨਹੀਂ ਲੱਗਿਆ।
ਹੂੰ ਹੂੰ
ਸਾਰੇ ਪਿੰਡਾਂ 'ਚ ਘੁੰਮ ਲਓ, ਹਰ ਪਿੰਡ 'ਚ ਕੋਈ ਨਾ ਕੋਈ ਬੈਨੀਫਿਸ਼ਰੀ ਮਿਲੂਗਾ।
ਹੂੰ
ਕੋਈ ਕਹੂਗਾ ਮੈਨੂੰ ਦਵਾਈ ਫ੍ਰੀ ਮਿਲੀ ਆ, ਕੋਈ ਰਿਸ਼ ਕੋਈ ਕਹਿੰਦਾ ਮੇਰੀ ਬਿਜਲੀ ਤੇ ਸਾਰਿਆਂ ਦੀ ਫ੍ਰੀ ਹੋਈ ਆ, ਹਰ ਪਰਿਵਾਰ ਦੀ।
ਹੂੰ ਹੂੰ ਹੂੰ
ਇਸ ਮਹਿੰਗਾਈ ਦੇ ਯੁੱਗ 'ਚ ਇਸ ਹੱਦ ਤੱਕ ਪੀਪਲ ਵੈਲਫੇਅਰ ਸਕੀਮਾਂ ਮਾਨ ਸਾਹਿਬ ਨੇ ਚਲਾਈਆਂ, ਉਹਦੇ ਨਾਲ ਨੱਬੇ ਪਰਸੈਂਟ ਲੋਕ ਬੈਨੀਫਿਸ਼ਰੀ ਹੈ।
ਹੂੰ ਹੂੰ ਹੂੰ
ਔਰ ਨੌਕਰੀ ਵਾਲਾ ਤੇ ਹਰ ਦੂਜੇ ਆ ਪਿਛਲੇ ਪਿੰਡ 'ਚ ਤਿੰਨ ਜਣੇ ਸੀ, ਉਸ ਤੋਂ ਪਿਛਲੇ ਪੰਜ ਜਣੇ ਸੀ ਜਿਹੜੇ ਕਹਿੰਦੇ ਸਾਨੂੰ ਨੌਕਰੀਆਂ ਮਿਲੀਆਂ, ਕੋਈ ਸਾਡੀ ਸਿਫਾਰਿਸ਼ ਨਹੀਂ ਸੀ, ਕੋਈ ਰਿਸ਼ਵਤ ਨਹੀਂ ਸੀ।
ਹੂੰ ਹੂੰ
ਸੋ ਇਹ ਗਰਾਊਂਡ ਰਿਐਲਿਟੀ ਆ ਜਿਹੜੀ ਮਾਨ ਸਾਹਿਬ ਦੀ ਸਰਕਾਰ ਨੇ ਕੰਮ ਕੀਤਾ ਦੋ ਸਾਲ।
ਰੇਤ ਮਾਫੀਆ ਨੂੰ ਲੈ ਕੇ ਬਾਰ-ਬਾਰ ਚਰਚਾ ਹੁੰਦੀ ਰਹੀ ਹੈ। ਆਮ ਆਦਮੀ ਪਾਰਟੀ ਵੱਡਾ ਦਾਅਵਾ ਕਰਦੀ ਰਹੀ ਹੈ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਏ, ਇਸ ਰੇਤ ਮਾਫੀਆ ਨੂੰ ਠੱਲ ਪਾਈ ਜਾਊਗੀ, ਪਰ ਵਿਰੋਧੀ ਹੱਲੇ ਵੀ ਇਲਜ਼ਾਮ ਲਗਾਉਂਦੇ ਨੇ ਕਿ ਮਸਲਾ ਜਿਉਂ ਦਾ ਤਿਉਂ ਹੈਗਾ।
ਵਿਰੋਧ
ਅਨੰਦਪੁਰ ਏਰੀਏ 'ਚ ਖੜੇ ਆ, ਸਤਲੁਜ ਪੈਂਦਾ ਹੈਗਾ, ਤਾਂ ਕਹਿੰਦੇ ਕਿ ਇੱਥੇ ਮਾਈਨਿੰਗ ਨਹੀਂ ਰੁਕੀ ਹੈਗੀ, ਅੱਗੇ ਰਾਤ ਨੂੰ ਹੁੰਦੀ ਸੀ, ਹੁਣ ਦਿਨੇ ਹੁੰਦੀ ਹੈ।
ਦੇਖੋ ਇਸ ਤਰ੍ਹਾਂ ਹੈ, ਦੋ ਗੱਲਾਂ ਹੈ। ਇਹ ਇੱਕ ਤੇ ਇਹਦੇ ਚ ਬਹੁਤ ਸਾਰੇ ਪੁਰਾਣੇ ਜਿਹੜੇ ਪਾਰਟੀਆਂ ਦੋਨੋਂ ਰਹੀਆਂ, ਉਹਨਾਂ ਦੇ ਆਰਥਿਕ ਜਿਹੜੇ ਆਪਣੇ ਇੰਟਰਸਟ ਦੇ ਸ਼ਾਮਿਲ ਸੀ, ਤੇ ਮਾਨ ਸਾਹਿਬ ਨੇ ਬਹੁਤ ਹੱਦ ਤੱਕ ਕਾਰਵਾਈਆਂ ਕੀਤੀਆਂ।
ਜੀ ਜੀ ਹੂੰ
ਕੁਝ ਜਿਹੜੀਆਂ ਸਾਈਟਸ ਪਬਲਿਕ ਮਾਈਨਸ ਜਿਹੜੀਆਂ ਪਬਲਿਕ ਦੇ ਫਾਇਦੇ ਲਈ ਖੋਲੀਆਂ ਸੀ, ਬਾਕੀ ਜਿੱਥੇ ਕੋਈ ਚੋਰੀ ਫੜੀ ਆ ਰਹੀ ਹੈ ਸਾਹਮਣੇ, ਕੋਈ ਕੇਸ ਆ ਰਿਹਾ, ਇਮੀਡੀਏਟਲੀ ਉੱਤੇ ਐਕਸ਼ਨ ਲੈਂਦੇ ਆ।
ਹੂੰ ਹੂੰ ਹੂੰ
ਮੈਂ ਇੰਨਾ ਹੀ ਕਹੂੰਗਾ, ਪਹਿਲਾਂ ਜਿਹੜਾ ਮਾਈਨਿੰਗ ਮਾਫੀਆ ਸੀ ਸਟੇਟ ਸਪਾਂਸਰਡ ਸੀ।
ਹੂੰ
ਭਗਵੰਤ ਮਾਨ ਜੀ ਦੀ ਸਰਕਾਰ ਤੇ ਤੁਸੀਂ ਨਾ ਕਿਸੇ ਐਮਐਲਏ ਤੇ ਦੋਸ਼ ਲਾ ਸਕਦੇ ਹੋ, ਨਾ ਕਿਸੇ ਮਿਨਿਸਟਰ ਤੇ, ਨਾ ਮੁੱਖ ਮੰਤਰੀ ਤੇ, ਕਿਸੇ ਨੇ ਕਿ ਕੋਈ ਮਾਈਨਿੰਗ ਦਾ ਮਾਫੀਆ 'ਚ ਸ਼ਾਮਿਲ ਹੋਵੇ ਜਾਂ ਕੋਈ ਸ਼ਰਾਬ ਮਾਫੀਆ ਹੋਵੇ, ਕੋਈ ਟਰਾਂਸਪੋਰਟ ਮਾਫੀਆ ਹੋਵੇ।
ਹੂੰ ਹੂੰ
ਅਸੀਂ ਤੇ ਉਹ ਜਿਹੜੀ ਸਫਾਈ ਆ ਉਹਨੂੰ ਕਰ ਰਹੇ ਆ।
ਹੂੰ
ਹਾਂ, ਬਲੈਕ ਸ਼ੀਪ ਹੈਗੇ ਆ ਕਿਤੇ ਕਿਤੇ, ਜਦੋਂ ਵੀ ਨੋਟਿਸ ਚ ਆਉਂਦਾ ਹੈ ਸਰਕਾਰ ਦੇ, ਸਰਕਾਰ ਐਕਸ਼ਨ ਲੈ ਰਹੀ ਹੈ।
ਕੰਗ ਸਾਹਿਬ, ਇੱਕ ਆਮ ਸੇਇੰਗ ਹੈਗੀ ਹੈ ਕਿ ਜਦੋਂ ਲੋਕ ਸੜਕਾਂ ਤੇ ਨਾ ਉਤਰਨ ਤਾਂ ਜਿਹੜੇ ਸੱਤਾ ਧਿਰ ਹੁੰਦੀ ਹੈ ਉਹ ਆਵਾਰਾ ਹੋ ਜਾਂਦੀ ਹੈ। ਸੈਂਟਰ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਨੇ, ਤੁਹਾਡੇ ਮੁੱਖ ਲੀਡਰ ਜਿਹੜੇ ਨੇ ਅਰਵਿੰਦ ਕੇਜਰੀਵਾਲ, ਉਹ ਜੇਲ੍ਹ ਦੇ ਵਿੱਚ ਨੇ। ਕਾਨੂੰਨਾਂ ਦੇ ਵਿੱਚ ਇਸ ਤਰੀਕੇ ਨਾਲ ਤਰਮੀਮਾਂ ਹੋ ਰਹੀਆਂ ਕਿ ਹੁਣ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਵੀ ਪੈ ਸਕਦਾ ਹੈਗਾ ਉਹਨਾਂ ਨੂੰ, ਜਿਸ ਤਰੀਕੇ ਦਾ ਵਤੀਰਾ ਹੈਗਾ ਉਹਨਾਂ ਦੀ ਅਣਹੋਂਦ ਦੇ ਵਿੱਚ, ਕਿਉਂਕਿ ਅਸੀਂ ਅਕਸਰ ਦੇਖਦੇ ਸੀ ਜਦੋਂ ਵੱਡੀ ਕੋਈ ਇਵੈਂਟ ਹੁੰਦੀ ਸੀ ਜਾਂ ਵੱਡੀ ਚੋਣ ਲੜਨੀ ਹੁੰਦੀ ਸੀ ਤਾਂ ਅਰਵਿੰਦ ਕੇਜਰੀਵਾਲ ਉਚੇਚੇ ਤੌਰ ਤੇ Punjab ਦੇ ਵਿੱਚ ਹੁੰਦੇ ਸੀ ਤੇ ਲੋਕਾਂ ਨੂੰ ਵੀ ਬਲ ਮਿਲਦਾ ਸੀ ਵੀ ਹਾਂ, ਇਹ ਉਹ ਨੇਤਾ ਨੇ ਜਿਹੜੇ ਧਰਨਿਆਂ ਦੇ ਵਿੱਚੋਂ ਨਿਕਲੇ ਨੇ, ਸੰਘਰਸ਼ ਦੇ ਵਿੱਚੋਂ ਨਿਕਲੇ ਨੇ। ਉਹਨਾਂ ਦੀ ਗੈਰ ਹਾਜ਼ਰੀ ਕਿੰਨੀ ਕੁ ਖੜਕ ਰਹੀ ਹੈ ਇਸ ਵੇਲੇ ਤੁਹਾਨੂੰ?
ਨਹੀਂ ਦੇਖੋ, ਉਹ ਤੇ ਸਾਰੇ ਦੇਸ਼ ਨੂੰ ਪਤਾ ਲੱਗ ਗਿਆ ਵੀ ਅਰਵਿੰਦ ਕੇਜਰੀਵਾਲ ਜੀ ਨੂੰ ਅਨਕਨਸਟੀਟਿਊਸ਼ਨਲੀ ਇਲੀਗਲੀ ਇਹਨਾਂ ਨੇ ਬੰਦ ਕੀਤਾ।
ਹੂੰ
ਜਿਹੜੇ ਦੋਨੋਂ ਮੁੱਖ ਗਵਾਹ ਆ, ਸਰਤ ਚੰਦ ਰੈਡੀ ਆ, ਉਹ ਤੋਂ ਸੱਠ ਕਰੋੜ ਰੁਪਈਆ ਦਾ ਇਲੈਕਸ਼ਨ ਫੰਡ ਲਿਆ ਬੀਜੇਪੀ ਨੇ, ਉਹ ਸਾਹਮਣੇ ਆ ਗਏ ਕਾਗਜ਼।
ਹੂੰ ਹੂੰ
ਜਿਹੜਾ ਦੂਜਾ ਆ ਆਪਣਾ ਰਾਘਵ ਰੈਡੀ, ਉਹਦੇ ਫਾਦਰ ਨੂੰ ਟਿਕਟ ਦੇ ਦਿੱਤੀ ਆਂਧਰਾ ਪ੍ਰਦੇਸ਼ 'ਚ ਤੇਲਗੂ ਦੇਸ਼ਮ ਨਾਲ ਮਿਲ ਕੇ ਵੀ।
ਹੂੰ ਹੂੰ
ਇਹ ਦੋਨੋਂ ਮੁੱਖ ਗਵਾਹ ਸੀ ਅਰਵਿੰਦ ਜੀ ਦੇ ਖਿਲਾਫ।
ਹੂੰ ਹੂੰ ਜੀ।
ਇਹਦਾ ਮਤਲਬ ਇਹ ਸਾਜ਼ਿਸ਼ ਹੈ। ਦੂਜੀ ਗੱਲ ਠੀਕ, ਸਾਡੇ ਸਭ ਤੋਂ ਵੱਡੇ ਲੀਡਰ 'ਚ ਕੋਈ ਦੋ ਰਾਏ ਨਹੀਂ, ਲੇਕਿਨ ਜਿਸ ਦਿਨ ਨਾ ਜਿਸ ਦਿਨ ਦਾ ਬੀਜੇਪੀ ਨੂੰ ਉਹਨਾਂ ਨੂੰ ਅਰੈਸਟ ਕੀਤਾ ਹੈ, ਲੋਕਾਂ 'ਚ ਰੋਸ਼ ਹੈ, ਪੂਰੇ ਮੁਲਕ ਲੋਕਾਂ 'ਚ ਗੁੱਸਾ ਹੈ ਔਰ ਇਸ ਗੱਲ ਦਾ ਲੋਕ ਗੁੱਸਾ ਵੋਟਾਂ ਦੇ ਵੋਟ ਦੀ ਚੋਟ 'ਚ ਕੱਢਣਗੇ।
ਹੂੰ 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 ਹੂੰ
ਰਾਮਲੀਲਾ ਗਰਾਊਂਡ ਤੇ ਜਿਹੜੀ ਰੈਲੀ ਹੋਈ ਸੀ ਦਿੱਲੀ 'ਚ, ਉਦੋਂ ਲੋਕਾਂ ਨੇ ਦਿਖਾਤਾ ਵੀ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਧੱਕੇਸ਼ਾਹੀ ਭਾਜਪਾ ਕਰ ਰਹੀ ਹੈ, ਇਹਨੂੰ ਦੇਸ਼ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ।
ਹੂੰ ਹੂੰ ਹੂੰ
ਔਰ ਇਹ ਜਿਹੜਾ ਮੁਲਕ ਹੈ ਡੈਮੋਕ੍ਰੇਸੀ ਪਸੰਦ ਲੋਕ ਹੈ, ਡਿਕਟੇਟਰਸ਼ਿਪ ਵੱਲ, ਤਾਨਾਸ਼ਾਹੀ ਵੱਲ ਮੁਲਕ ਨਹੀਂ ਵਧਣ ਦਿੱਤਾ ਜਾਊਗਾ।
ਹੂੰ
ਹਾਂ, ਬੀਜੇਪੀ ਦੇ ਏਜੰਡੇ, ਮੋਦੀ ਸਾਹਿਬ ਦਾ ਏਜੰਡਾ ਹੈ ਵੀ ਆਪੋਜੀਸ਼ਨ ਨੂੰ ਠੋਕ ਦਿਓ ਜੇਲ੍ਹਾਂ 'ਚ, ਆਮ ਆਦਮੀ ਪਾਰਟੀ ਨੂੰ ਖਤਮ ਕਰ ਦਿਓ, ਮੀਡੀਆ ਨੂੰ ਖਰੀਦ ਲਓ, ਸਾਰਾ ਜਿਹੜਾ ਜਿੰਨੀਆਂ ਸੰਸਥਾਵਾਂ ਕਾਰਪੋਰੇਟ ਦੇ ਹਵਾਲੇ ਕਰ ਦਿਓ, ਸਰਮਾਇਆ ਸਾਰਾ ਕਾਰਪੋਰੇਟ ਨੂੰ ਦੇ ਦਿਓ, ਨੌਜਵਾਨਾਂ ਨੂੰ ਬੇਰੁਜ਼ਗਾਰ ਕਰਤਾ, ਪੰਜ ਕਰੋੜ ਨੌਕਰੀਆਂ ਦਿੰਦੇ, ਅਗਨੀਵੀਰ ਬਣਾਈ ਜਾਂਦੇ ਆ।
ਹੂੰ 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 ਹੂੰ
ਸੋ ਮੇਰਾ ਕਹਿਣ ਤੋਂ ਭਾਵ ਹੈ, ਜਿਸ ਤਰੀਕੇ ਨਾਲ ਕੇਂਦਰ ਸਰਕਾਰ ਦਾ ਵਤੀਰਾ ਜੋ ਤਾਨਾਸ਼ਾਹੀ ਵਾਲਾ, ਉਹਦੇ ਖਿਲਾਫ ਲੋਕ ਲਾਮਬੰਦ ਹੋ ਰਹੇ ਆ।
ਹੂੰ
ਲੋਕ ਵੋਟ ਦੀ ਚੋਟ ਨਾਲ ਇਹਨਾਂ ਨੂੰ ਸਬਕ ਸਿਖਾਉਣਗੇ ਔਰ ਆਮ ਆਦਮੀ ਪਾਰਟੀ ਉਹ ਪਾਰਟੀ ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਸੜਕ ਤੋਂ ਲੈ ਕੇ ਸੰਸਦ ਤੱਕ ਸੰਘਰਸ਼ ਕਰ ਰਹੀ ਹੈ ਤਾਨਾਸ਼ਾਹੀ ਦੇ ਖਿਲਾਫ।
ਹੂੰ ਕੰਗ ਸਾਹਿਬ, ਤੁਸੀਂ ਅਨੰਦਪੁਰ ਸਾਹਿਬ ਦੇ ਲਈ ਕੋਈ ਰੋਡ ਮੈਪ ਉਲੀਕਿਆ? ਜ਼ਿਹਨ ਦੇ ਵਿੱਚ ਕੀ ਹੈਗਾ? ਜੇ ਲੋਕ ਤੁਹਾਡੇ ਤੇ ਭਰੋਸਾ ਕਰ ਲੈਂਦੇ ਨੇ, ਤੁਹਾਨੂੰ ਐਮਪੀ ਚੁਣਦੇ ਨੇ, ਤੁਹਾਨੂੰ ਐਮਪੀ ਲੈਡ ਫੰਡ ਮਿਲੇਗਾ ਉਹ ਪੰਜ ਕਰੋੜ ਦੇ ਹਿਸਾਬ ਨਾਲ ਹਮੇਸ਼ਾ, ਜਿਹੜਾ ਪੰਜ ਸਾਲ ਲਈ, ਤੁਸੀਂ ਉਹ ਵੀ ਉਹਦੇ ਬਾਰੇ ਵੀ ਸੋਚਿਆ ਹੋਣਾ। ਕੀ ਹੈਗਾ ਕਿ ਲੋਕ ਜੇ ਤੁਹਾਨੂੰ ਚੁਣ ਲੈਣ ਤਾਂ ਪਹਿਲੇ ਮਸਲੇ ਤੁਹਾਨੂੰ ਲੱਗਦਾ ਕਿ ਆਹ ਵਾਲੀਆਂ ਚੀਜ਼ਾਂ ਮੈਂ ਪਹਿਲ ਤੇ ਆਧਾਰ ਕਰੂੰਗਾ, ਜੇ ਲੋਕ ਭਰੋਸਾ ਕਰ ਲੈਂਦੇ?
ਦੇਖੋ, ਲੋ ਸ਼੍ਰੀ ਅਨੰਦਪੁਰ ਸਾਹਿਬ 'ਚ ਬਹੁਤ ਸਾਰੇ ਕੰਮ ਹੋਣ ਵਾਲੇ ਆ।
ਹੂੰ
ਟੂਰਿਜ਼ਮ ਪੁਆਇੰਟ ਆਫ View ਨਾਲ ਬਹੁਤ ਵੱਡਾ ਇੱਥੇ ਸਕੋਪ ਹੈ।
ਹੂੰ
ਕੇਂਦਰ ਸਰਕਾਰ ਸਾਡੇ ਫੰਡ ਰੋਕ ਲੈਂਦੀ ਹੈ।
ਹੂੰ
ਮਾਨ ਸਾਹਿਬ ਨੇ ਇੱਕ ਬਲੂ ਪ੍ਰਿੰਟ ਤਿਆਰ ਕੀਤਾ ਸੀ, ਲੇਕਿਨ ਪੈਸਾ ਸੈਂਟਰ ਦੇਣ ਨੂੰ ਤਿਆਰ ਨਹੀਂ।
ਹੂੰ
ਰੋਪੜ ਨੰਗਲ 'ਚ ਵਾਟਰ ਸਪੋਰਟਸ ਦਾ ਬਹੁਤ ਸਕੋਪ ਹੈ, ਲੇਕਿਨ ਕੇਂਦਰ ਦੀ ਨਜ਼ਰ ਹੀ ਨਹੀਂ ਪਈ।
ਹੂੰ
ਖੇਡਾਂ ਖੇਲੋ ਵਤਨ ਖੇਲੋ ਇੰਡੀਆ ਕੇ ਨਾਮ ਤੇ, ਖੇਲੋ ਇੰਡੀਆ ਦੇ ਨਾਂ ਤੇ ਚਲਾਉਂਦੇ ਆ ਪ੍ਰੋਜੈਕਟ, ਲੇਕਿਨ Punjab ਨਾਲ ਉੱਥੇ ਵਿਤਕਰਾ ਕਰਦੇ ਆ।
ਹੂੰ
ਬਲਾਚੌਰ, ਗੜਸ਼ੰਕਰ, ਆ ਜਿਹੜਾ ਦੁਆਬੇਦਾਰੀ, ਇੱਥੇ ਫੁੱਟਬਾਲ ਔਰ ਵਾਲੀਬਾਲ ਦਾ ਗੜ੍ਹ ਬਣ ਸਕਦਾ ਔਰ ਇੱਥੋਂ ਇੰਡੀਆ ਟੀਮ ਦੇ ਪਲੇਅਰ ਨਿਕਲੇ ਆ।
ਹੂੰ
ਕਿਸੇ ਨੇ ਧਿਆਨ ਨਾ, ਐਮਪੀਆਂ ਨੇ ਧਿਆਨ, ਐਮਪੀਆਂ ਦਾ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਨਾ, ਤਿੰਨ ਟਰਮਾਂ ਹੋ ਗਈਆਂ, ਉਹ ਭੱਜ ਲੈਂਦੇ ਇੱਥੋਂ, ਜਿੱਤਦੇ ਆ ਭੱਜ ਜਾਂਦੇ ਆ।
ਹੂੰ ਹੂੰ ਚੰਦੂ ਮਾਜਰਾ ਲੜ ਕੇ ਗਏ ਤਾਂ ਦੁਬਾਰਾ ਚੋਣ ਮੈਦਾਨ ਦੇ ਵਿੱਚ ਉਹੀ ਨੇ ਇਸ ਵੇਲੇ।
ਉਹ ਉਹਨਾਂ ਉਹਨਾਂ ਤੇ ਆਰੋਪ ਹੈ ਵੀ ਉਹ ਫੰਡ ਜਿਹੜੇ ਅਨੰਦਪੁਰ ਸਾਹਿਬ ਲਾਉਣੇ ਸੀ ਉਹ ਪਟਿਆਲੇ ਲਾ ਤੇ ਆਪਣੇ ਪੁੱਤ ਨੂੰ।
ਹੂੰ
ਇਹ ਲੋਕ ਆਪਣੇ ਬੇਟਿਆਂ ਦੀ ਰਾਜਨੀਤੀ ਲਈ ਇਲੈਕਸ਼ਨ ਲੜ ਰਹੇ ਆ।
ਹੂੰ
ਅਸੀਂ Punjab ਦੇ ਬੇਟਿਆਂ ਦੀ ਇਲੈਕਸ਼ਨ, Punjab ਦੇ ਬੇਟਿਆਂ ਦਾ ਭਵਿੱਖ ਬਣਾਉਣ ਲਈ ਇਲੈਕਸ਼ਨ ਲੜ ਰਹੇ ਹਾਂ।
ਮਨੀਸ਼ ਤਿਵਾੜੀ ਨੇ ਪਿਛਲੇ ਪੰਜ ਸਾਲਾਂ 'ਚ ਕੁਝ ਨਹੀਂ ਕੀਤਾ ਤੁਹਾਡੇ ਹਿਸਾਬ ਨਾਲ?
ਤੇ ਲੋਕਾਂ ਨੂੰ ਪੁੱਛ ਲਓ, ਜਿੱਤ ਕੀਤਾ ਹੁੰਦਾ ਤੇ ਬੰਦਾ ਆਪਣੀ ਕਨਸਟੀਟਿਊਂਸੀ ਛੱਡਦਾ?
ਹੂੰ ਹੂੰ
ਮੇਰੀ ਗੱਲ ਸੁਣੋ, ਮੈਂ ਜਿਹੜੀ ਚੀਜ਼ ਨੂੰ ਨਰਚਰ ਕਰੂੰਗਾ, ਕੰਮ ਕਰੂੰਗਾ, ਤੇ ਮੈਂ ਦੂਜੇ ਥਾਂ ਕਿਉਂ ਜਾਊਂਗਾ?
ਹੂੰ ਹੂੰ ਹੂੰ
ਮੈਂ ਉੱਥੇ ਰਹੂੰਗਾ ਕਿ ਕਿਉਂਕਿ ਮੈਨੂੰ ਭਰੋਸਾ ਹੋਊ ਮੈਂ ਕੰਮ ਕੀਤਾ ਭਾਈ, ਮੈਨੂੰ ਲੋਕ ਵੋਟ ਪਾਉਣਗੇ।
ਹੂੰ ਹੂੰ
ਇਸ ਤੋਂ ਵੱਡਾ ਕੀ ਸਬੂਤ ਹੋ ਸਕਦਾ? ਇਹ ਲੋਕ ਦਗਾਬਾਜ਼ ਹੈ, ਧੋਖੇਬਾਜ਼ ਹੈ ਔਰ ਇਸ ਪਵਿੱਤਰ ਧਰਤੀ ਨੇ ਇਹਨਾਂ ਨੂੰ ਤੱਕ ਧੋਖਾ ਕੀਤਾ।
ਹੂੰ ਹੂੰ
ਸ਼੍ਰੀ ਅਨੰਦਪੁਰ ਸਾਹਿਬ 'ਚ ਬਹੁਤ ਆ ਬੰਗਾ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਦੀ ਫੋਰ ਲੇਨ ਦੀ ਹਰ ਵਾਰ ਲਾਰਾ ਲਾ ਦਿੰਦੇ ਆ।
ਹੂੰ ਹੂੰ
ਮੈਂ ਕੱਲ ਨਵੇਂ ਸ਼ਹਿਰ ਕਹਿ ਕੇ ਆਇਆ, ਜੇ ਮੈਂ ਕਿਹਾ ਮੈਨੂੰ ਮੌਕਾ ਮਿਲਿਆ ਜੇ ਬੰਗਿਆ ਤੋਂ ਸ਼੍ਰੀ ਅਨੰਦਪੁਰ ਸਾਹਿਬ ਔਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਾਤਾ ਨੈਣਾ ਦੇਵੀ, ਹਾਲਾਂਕਿ ਉਹ ਹਿਮਾਚਲ ਦਾ ਪਾਰਟ ਵੀ ਹੈ, ਸਾਡਾ ਨਹੀਂ, ਲੇਕਿਨ ਜੇ ਫੋਰ ਲੇਨ ਰੋਡ ਨਾ ਬਣੀ ਤੇ ਮੈਂ ਅਗਲੀ ਵਾਰ ਵੋਟਾਂ ਮੰਗਣ ਨਹੀਂ ਆਊਂਗਾ।
ਹੂੰ ਜੀ ਜੀ
ਮੈਂ ਕਹਿ ਕੇ ਆਇਆ ਔਰ ਮੈਂ ਆਪਣੀ ਜ਼ੁਬਾਨ ਤੇ ਰਹੂੰਗਾ।
ਹੂੰ
ਦੇਖ ਲਿਓ, ਤੁਹਾਡੇ ਕੈਮਰੇ ਤੇ ਕਹਿ ਰਿਹਾ। ਇਹ ਕੋਈ ਕੰਮ ਹੈ?
ਹੂੰ
ਇਹ ਕੰਮ, ਇਹ ਜ਼ਿੰਮੇਵਾਰੀ ਐਮਪੀ ਦੀ।
ਹੂੰ
ਪੰਜ ਕਰੋੜ ਰੁਪਈਆ ਮਿਲਦਾ ਹੈ ਤਾਂ ਉਹਦਾ ਉਹ ਖਰਚਣਾ ਨਹੀਂ ਹੁੰਦਾ, ਲੋਕਾਂ ਲੋਕਾਂ ਦਾ ਹੀ ਪੈਸਾ, ਕੋਈ ਜੇਬ 'ਚ ਥੋੜੀ ਦੇ ਰਹੇ ਹੋ।
ਹੂੰ ਹੂੰ
ਤੇ ਲੋਕ ਕਹਿ ਰਹੇ ਆ ਵੀ ਨਾ ਸਾਡੇ ਇੱਥੇ ਕੋਈ ਗਰਾਊਂਡ ਬਣਾਉਣ ਨੂੰ ਤਿਆਰ ਸੀ, ਨਾ ਕੋਈ ਸਾਡੇ ਸੜਕ ਬਣਾਉਣ ਨੂੰ, ਨਾ ਪਾਰਕ ਬਣਾਉਣ ਨੂੰ।
ਹੂੰ
ਹਸਪਤਾਲ ਸਾਡੀ ਸਰਕਾਰ ਨੇ ਬਣਾਏ, ਸਾਡੇ ਐਮਐਲਏ ਨੇ ਹੁਣ ਦੱਸਿਆ, ਇਸ ਏਰੀਆ ਦਾ ਜਿਹੜਾ ਸਭ ਤੋਂ ਵੱਡਾ ਹਸਪੀਟਲ ਹੈ ਉਹ ਬੰਦ ਪਿਆ ਸੀ, ਕਬੂਤਰ ਬੋਲਦੇ ਸੀ।
ਹੂੰ ਹੂੰ ਆ ਦਿਨੇਸ਼ ਚੱਢਾ ਤਾਂ ਪੂਰਾ ਉਹ ਵੀ ਇਹੀ ਜ਼ਿਕਰ ਕਰਦੇ ਨੇ ਬਾਰ-ਬਾਰ ਕਿ ਜੇ ਮੇਰਾ ਇਹ ਕੰਮ ਪਸੰਦ ਆਊਗਾ ਤਾਂ ਹੀ ਅਗਲੀ ਵਾਰ ਵੋਟ ਪਾਇਓ।
ਹਾਂ, ਇਹ ਸਾਡੇ ਮੁੱਖ ਮੰਤਰੀ ਜੀ ਵੀ ਇਹੀ ਕਹਿੰਦੇ ਆ, ਅਸੀਂ ਕੰਮ ਤੇ ਵੋਟ ਮੰਗਦੇ ਆ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ, ਨਾ ਵਰਗਾਂ ਤੇ ਨਾ ਧਰਮਾਂ ਤੋਂ ਲੋਕਾਂ ਨੂੰ ਡਿਵਾਈਡ ਕਰਦੇ ਆ।
ਉਹਨਾਂ ਦੇ ਨਾਲ ਵੀ ਮੁਲਾਕਾਤ ਮੇਰੀ ਹੋਈ। ਹੂੰ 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 ਹੂੰ
ਅਸੀਂ ਸਿਰਫ ਤੇ ਸਿਰਫ Punjab ਦੇ ਲੋਕਾਂ ਦੀ ਬਿਹਤਰੀ ਲਈ ਜੋ ਕੰਮ ਕੀਤਾ, ਜਵਾਨੀ, ਕਿਸਾਨੀ ਲਈ, ਕਾਰੋਬਾਰੀ ਲਈ, ਉਹਨੂੰ ਮੈਰਿਟ 'ਚ ਰੱਖ ਕੇ।
ਹੂੰ
ਔਰ ਸਭ ਤੋਂ ਜ਼ਰੂਰੀ ਗੱਲ ਮੈਂ ਹੁਣ ਕਹੀ ਇੱਥੇ ਵੀ ਕੀ, ਹਰ ਥਾਂ ਪਾਰਲੀਮੈਂਟ 'ਚ ਉਸ ਬੰਦੇ ਨੂੰ ਭੇਜੋ ਜਿਹੜਾ ਇਸ ਕ੍ਰਾਈਸਿਸ ਦੇ ਸਮੇਂ, ਜਦੋਂ ਡੈਮੋਕ੍ਰੇਸੀ ਤੇ ਵੱਡਾ ਅਟੈਕ ਹੈ, ਕਨਸਟੀਟਿਊਸ਼ਨ ਨੂੰ ਖਤਮ ਕੀਤਾ ਜਾ ਰਿਹਾ, ਨਫ਼ਰਤ ਫੈਲਾਈ ਜਾ ਰਹੀ, ਭਾਈਚਾਰਿਆਂ ਨੂੰ ਲੜਾਇਆ ਜਾ ਰਿਹਾ, ਉਸ ਤਮਾਮ ਮੁੱਦਿਆਂ ਤੇ ਠੋਕ ਵਜਾ ਕੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਗੱਲ ਕਰ ਸਕੇ, ਉਹ ਨੁਮਾਇੰਦਾ ਭੇਜੋ, ਡੰਮੀ ਨਾ ਭੇਜੋ।
ਹੂੰ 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 ਹੂੰ
ਔਰ ਮੈਂ ਵੀ ਕਿਹਾ, ਮੈਂ ਕਿਹਾ ਜੇ ਤੁਹਾਨੂੰ ਲੱਗਦਾ ਇਹ ਸਾਰੀ ਕਸੌਟੀ ਤੇ ਮੈਂ ਖਰਾ ਉਤਰਦਾ, ਮੈਨੂੰ ਵੋਟ ਪਾ ਦਿਓ।
ਹੂੰ
ਜੇ ਤੁਹਾਨੂੰ ਬਿਹਤਰ ਆਪਸ਼ਨ ਹੈ ਤੇ ਉਹਨੂੰ ਪਾ ਦਿਓ, ਲੇਕਿਨ ਇਸ ਵਾਰ ਨੁਮਾਇੰਦਾ ਉਹ ਭੇਜੋ ਜਿਹੜਾ ਬੁਲੰਦ ਆਵਾਜ਼ 'ਚ ਪਾਰਲੀਮੈਂਟ 'ਚ Punjab ਦੀ ਔਰ ਅਨੰਦਪੁਰ ਸਾਹਿਬ ਦੇ ਲੋਕਾਂ ਦੀ ਗੱਲ ਕਰੇ।
ਹੂੰ ਹੂੰ ਕੰਗ ਸਾਹਿਬ, ਆਖਰੀ ਸਵਾਲ, ਔਰਤਾਂ ਨੂੰ ਇਸ ਪੂਰੇ ਚੋਣ ਅਖਾੜੇ ਦੇ ਵਿੱਚ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਅਨੰਦਪੁਰ ਸਾਹਿਬ ਦੀਆਂ ਸੀਟਾਂ ਦੇ ਵਿੱਚ ਵੱਡਾ ਯੋਗਦਾਨ ਔਰਤਾਂ ਨੇ ਵੀ ਨਿਭਾਉਣਾ ਹੈਗਾ। ਹਾਲਾਂਕਿ ਪਿਛਲੇ ਜਿਹੜੇ ਚੋਣ ਅੰਕੜੇ ਸੀਗੇ, ਉਹਨਾਂ ਦੇ ਵਿੱਚ ਇਹ ਨਜ਼ਰ ਆਇਆ ਸੀਗਾ ਕਿ ਔਰਤਾਂ ਘੱਟ ਨਿਕਲੇ ਨੇ ਘਰੋਂ ਵੋਟ ਪਾਉਣ, ਪਰ ਐਤਕੀ ਵੀ ਨਿਕਲਣਗੀਆਂ। ਤੁਸੀਂ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵੱਡਾ ਉਹਨਾਂ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਹਜ਼ਾਰ ਹਜ਼ਾਰ ਰੁਪਈਆ ਹਰ ਔਰਤ ਨੂੰ ਦੇਵਾਂਗੇ। ਹੁਣ ਕਾਂਗਰਸ ਨੇ ਵੀ ਇੱਕ ਵੱਡਾ ਅਨਾਉਂਸਮੈਂਟ ਕੀਤੀ ਹੋਈ ਹੈ ਕਿ ਸਾਡੀ ਸਰਕਾਰ ਜੇ ਸੈਂਟਰ 'ਚ ਬਣ ਗਈ, ਇੱਕ ਲੱਖ ਰੁਪਈਆ ਸਾਲਾਨਾ ਦੇਵਾਂਗੇ। ਕੀ ਔਰਤਾਂ ਦੇ ਪੱਖ ਨੂੰ ਨਜ਼ਰ ਅੰਦਾਜ਼ ਕੀਤਾ ਜਾ ਸਕਦਾ ਇਸ ਚੋਣ ਦੇ ਦੌਰਾਨ ਜਾਂ ਉਹਨਾਂ ਤੇ ਨਜ਼ਰ ਰੱਖੀ ਜਾ ਰਹੀ?
ਨਹੀਂ, ਕਦੀ ਵੀ ਨਹੀਂ ਕਰ ਸਕਦੇ। ਕਿਉਂ?
ਹੂੰ
They are very much part of society, ਉਹ ਵੀ ਬਰਾਬਰ ਦੇ ਹੱਕਦਾਰ ਹੈ।
ਹੂੰ
ਔਰ ਜਿਹੜਾ ਬੱਚਿਆਂ ਦੀ ਪੜ੍ਹਾਈ ਤੇ ਬਜ਼ੁਰਗਾਂ ਦੀ ਦਵਾਈ ਜਿਹੜਾ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ Punjab 'ਚ, ਸਰਕਾਰੀ ਸਕੂਲ ਬਿਹਤਰ ਬਣਾ ਰਹੇ, ਦਸ ਪੰਦਰਾਂ ਹਜ਼ਾਰ ਬੱਚਾ ਪ੍ਰਾਈਵੇਟ ਸਕੂਲਾਂ 'ਚੋਂ ਸ਼ਿਫਟ ਹੋਇਆ, ਪਰਿਵਾਰਾਂ ਤੇ ਆਰਥਿਕ ਬੋਝ ਘਟਾ ਰਿਹਾ, ਨੱਬੇ ਪਰਸੈਂਟ ਬਿਜਲੀ ਫ੍ਰੀ ਹੋਈ, ਪਰਿਵਾਰ ਦਾ ਆਰਥਿਕ ਬੋਝ ਘਟਿਆ, ਲੋਕਾਂ ਨੂੰ ਆਮ ਆਦਮੀ ਕਲੀਨਿਕ ਦਵਾਈ ਮਿਲ ਰਹੀ ਫ੍ਰੀ, ਲੋਕਾਂ ਤੇ ਆਰਥਿਕ ਬੋਝ ਘਟ ਰਿਹਾ।
ਹੂੰ ਹੂੰ ਹੂੰ
ਇਹਦੇ ਪਿੱਛੇ ਕਾਰਨ ਤੇ ਆਹੀ ਹੈ।
ਹੂੰ ਹੂੰ
ਔਰ ਜਿੱਥੋਂ ਤੱਕ ਗਰੰਟੀਆਂ ਸੀ, ਸਾਰੀਆਂ ਗਰੰਟੀਆਂ ਪੂਰੀਆਂ ਕਰਨੀਆਂ, ਕੋਈ ਨਹੀਂ। ਜੇ ਸਾਡੇ ਅੱਠ ਹਜ਼ਾਰ, ਉਹ ਸੁਣ ਲਓ ਨਾ ਮੇਰਾ, ਤਾਂ ਹੀ ਤੇ ਕਹਿ ਰਹੇ ਲੋਕ ਸਭਾ 'ਚ ਕੋਈ ਕੁਸਕਦਾ ਨਹੀਂ।
ਕਿਆਸ ਇਹ ਸੀਗਾ ਨਾ ਕਿ ਲੋਕ ਸਭਾ ਤੋਂ ਪਹਿਲਾਂ ਪਹਿਲਾਂ ਹਜ਼ਾਰ ਰੁਪਈਆ ਔਰਤਾਂ ਦੇ ਖਾਤੇ 'ਚ। ਹੂੰ
ਅੱਠ ਹਜ਼ਾਰ ਕਰੋੜ ਸਾਡਾ ਆਰਡੀਐਫ ਰੋਕਿਆ, ਸਾਢੇ ਸੱਤ ਸੌ ਕਰੋੜ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕਿਆ।
ਹੂੰ ਹੂੰ
ਸਾਡੇ ਫੰਡ ਟਾਈਮਲੀ ਦੇ ਦੇਣਾ ਸੈਂਟਰ ਤੇ ਹੁਣ ਤੱਕ ਇਹ ਵੀ ਗਰੰਟੀ ਪੂਰੀ ਹੋ ਜਾਣੀ ਸੀ, ਲੇਕਿਨ ਅਸੀਂ ਇਹਨੂੰ ਵੀ ਕਰਾਂਗੇ ਔਰ ਜਿਹੜੇ ਬਣਦੇ ਹੱਕ ਕੇਂਦਰ ਤੋਂ ਉਹ ਵੀ ਲਵਾਂਗੇ।
ਹੂੰ ਹੂੰ ਬਹੁਤ ਸ਼ੁਕਰੀਆ ਕੰਗ ਸਾਹਿਬ, ਧੰਨਵਾਦ ਤੁਹਾਡਾ। ਤਾਂ ਇਹ ਸਨ ਮਾਲਵਿੰਦਰ ਸਿੰਘ ਕੰਗ, ਜਿਨ੍ਹਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਲੋਕ ਸਭਾ ਅਨੰਦਪੁਰ ਸੀਟ ਦੀਆਂ ਜਿਹੜਾ ਜ਼ਮੀਨੀ ਹਾਲ ਆ ਉਹ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ ਆਪਣੀ ਟਿੱਪਣੀ ਜ਼ਰੂਰ ਸਾਂਝੇ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਧੰਨਵਾਦ।